ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸੋ ਜਿਹੜੇ ਸੋਚਦੇ ਸੀ ਵੀ ਪਿੰਡ Dhamot kalan ਦੇ ਵਿੱਚ ਕੋਈ ਵਧੀਆ ਵਧੀਆ ਲੋਕੇਸ਼ਨ ਤੇ ਵਧੀਆ ਨਕਸ਼ੇ ਤੇ ਕੋਈ ਵਧੀਆ ਕੋਠੀ ਬਣੀ ਬਣਾਈ ਮਿਲ ਜਵੇ ਤਾਂ ਵਧੀਆ ਗੱਲ ਆ, ਤੇ ਅੱਜ ਉਹ ਲਗਭਗ ਤੁਹਾਡਾ ਜਿਹੜਾ ਸੁਪਨਾ ਪੂਰਾ ਹੋਣ ਲੱਗਿਆ। ਕੋਠੀ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਆ ਜੀ। ਮੇਰੇ ਨਾਲ ਵੀਰ ਹਾਜ਼ਰ ਨੇ, ਤੁਸੀਂ ਵੀਡੀਓ 'ਚ ਦੇਖਿਆ ਕੋਠੀ, ਬਹੁਤ ਸੋਹਣੀ ਕੋਠੀ ਬਣੀ ਹੋਈ ਹੈ ਪਿੰਡ Dhamot kalan. ਜਦੋਂ ਆਪਾਂ ਕਢਾਣੀ ਖੁਰਦ ਨੂੰ ਜਾਂਦੇ ਆ, ਮਾਤਾ ਰਾਣੀ ਦੇ ਸਥਾਨੋਂ ਥੋੜ੍ਹਾ ਜਿਹਾ ਪਿੱਛੇ ਮੋੜ ਮੁੜ ਰਿਹਾ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਮੇਰੇ ਨਾਲ ਸਰਦਾਰ ਗੁਰਿੰਦਰ ਸਿੰਘ ਜੀ ਗਿੱਲ ਇਹ ਹਾਜ਼ਰ ਨੇ ਤੇ ਆਪਾਂ ਸਾਰੀ ਜਾਣਕਾਰੀ ਲਵਾਂਗੇ। ਬੇਨਤੀ ਆ ਭਾਈ, ਸਾਡੇ ਨਾਲ ਵੀਡੀਓ 'ਚ ਲਾਸਟ ਤੱਕ ਜੁੜੇ ਰਹੋ, ਆਪਾਂ ਸਾਰੀ ਕੋਠੀ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਓ। ਸੋ ਜਿਨ੍ਹਾਂ ਨੇ ਕੋਠੀ ਲੈਣੀ ਸੀ, ਸੋਚਦੇ ਸੀ ਵੀ ਕੋਈ ਕੋਠੀ ਮਿਲ ਜੇ, ਤਾਂ ਸਕਰੀਨ ਤੇ ਨੰਬਰ ਚੱਲਦਾ ਵੀਰੇ ਦਾ, ਤੁਸੀਂ ਫੋਨ ਤੇ ਸਾਰੀ ਜਾਣਕਾਰੀ ਲੈ ਸਕਦੇ ਹੋ ਅਤੇ ਮੌਕੇ ਤੇ ਦੇਖ ਸਕਦੇ ਹੋ, ਤੇ ਵੀਰ ਨਾਲ ਇੱਕ ਵਾਰ ਸੰਪਰਕ ਜ਼ਰੂਰ ਕਰਿਓ। ਬਾਕੀ ਸਾਰੀ ਗੱਲਬਾਤ ਕਰਾਂਗੇ ਵੀ ਕਿੰਨੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ ਤੇ ਕੀ ਕੀ ਅੰਦਰ ਲੱਗਿਆ, ਕੀ ਕੀ ਸਾਰਾ ਕੁਝ, ਆਪਾਂ ਸਾਰੀ ਜਾਣਕਾਰੀ ਲਵਾਂਗੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਵੀਰੇ?
ਠੀਕ ਆ ਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਵੀਰੇ ਗੁਰਿੰਦਰ ਸਿੰਘ।
ਠੀਕ ਆ।
ਪਿੰਡ Dhamot kalan.
ਠੀਕ ਆ। ਵੀਰ ਜੀ, ਤੁਸੀਂ ਜਾਣਕਾਰੀ ਦਿੰਦੇ ਦੱਸਿਆ ਫੋਨ ਤੇ ਵੀ ਅਸੀਂ ਕੋਠੀ ਸੇਲ ਕਰ ਰਹੇ ਹਾਂ ਤੇ ਬੜੀ ਵਧੀਆ ਲੱਗਿਆ ਕੋਠੀ, ਅਸੀਂ ਘੁੰਮ ਫਿਰ ਕੇ ਦੇਖਿਆ। ਕਿੰਨੀ ਜਗ੍ਹਾ 'ਚ ਬਣੀ ਹੈ ਵੀਰੇ ਕੋਠੀ ਇਹ?
ਵੀਰੇ 11 ਵਿਸਵੇ ਵਿੱਚ ਬਣੀ ਹੋਈ ਆ।
ਠੀਕ ਆ ਜੀ।
ਤੇ ਬਾਕੀ ਮੱਝਾਂ ਮੁੱਝਾਂ ਦਾ ਸਾਰਾ ਵਿੱਚ ਹੀ ਆ, ਤੂੜੀ ਵਾਲਾ ਵੀ, ਮੱਝਾਂ ਦਾ ਵੀ, ਗੋਬਰ ਗੈਸ ਵੀ ਵਿੱਚ ਹੀ ਲੱਗਾ, ਦੋ ਕਿਚਨ ਨੇ, ਦੋਨਾਂ ਨੂੰ ਸਪਲਾਈ ਜਾਂਦੀ ਹੈ ਗੈਸ ਦੀ ਪੂਰੀ।
ਵੀ ਮਤਲਬ ਸਾਰਾ ਕੁਝ ਸੇਲ ਕਰਨਾ ਆਪਾਂ।
ਹਾਂਜੀ ਹਾਂਜੀ, ਸਾਰਾ ਕੁਝ ਵਿੱਚ ਹੀ, ਸਾਰਾ ਕੁਝ ਵਿੱਚ ਹੀ ਹੈ ਵੀਰੇ। ਹਾਂਜੀ।
ਤੇ ਜਿਹੜਾ ਵੀਰੇ ਆਪਣਾ ਮੈਂ ਦੇਖਿਆ ਵੀ ਫਰਨੀਚਰ ਵਗੈਰਾ, ਏਸੀ ਵਗੈਰਾ, ਉਹ ਵਾਲੇ?
ਨਹੀਂ, ਉਹ ਵੀਰੇ ਸਾਰਾ, ਉਹ ਸਾਰਾ ਜਿਹੜਾ ਵੀ ਫਰਨੀਚਰ ਆ, ਜੋ ਵੀ ਏਸੀ ਵਗੈਰਾ, ਬੈੱਡ ਵਗੈਰਾ, ਉਹ ਸਾਰਾ ਕੁਝ ਲਾਵਾਂਗੇ ਆਪਣਾ, ਕੱਲਾ ਘਰ ਘਰ ਹੀ ਆਪਾਂ ਸੇਲ ਕਰਨਾ।
ਸੋ ਵੀਰ ਨੇ ਜਾਣਕਾਰੀ ਦਿੰਦੇ ਦੱਸਿਆ ਵੀ ਜੋ ਵੀ ਘਰ ਦੇ ਵਿੱਚ ਲਗਭਗ ਹਰ ਕਮਰੇ ਦੇ ਵਿੱਚ ਏਸੀ ਲੱਗਿਆ ਹੋਇਆ, ਜੋ ਵੀ ਫਰਨੀਚਰ ਇਹਨਾਂ ਦਾ, ਉਹ ਇਹਨਾਂ ਨੇ ਸਾਰਾ ਆਪਣਾ ਲੈ ਜਾਣਾ ਤੇ ਬਿਲਕੁਲ ਤੁਹਾਨੂੰ ਖਾਲੀ ਕੋਠੀ ਮਿਲੂਗੀ। ਬਾਕੀ ਜਿਵੇਂ ਵਾਲਪੇਪਰ ਲੱਗੇ ਹੋਏ ਨੇ ਛੱਤਾਂ ਦੇ ਉੱਪਰ, ਉਹ ਤੁਹਾਨੂੰ ਮਿਲਣਗੇ ਉਦਾਂ ਹੀ। ਤੇ ਜੋ ਵੀ ਇਹਨਾਂ ਦਾ ਫਰਨੀਚਰ ਆ ਵੀਰ ਉਹਨਾਂ ਦਾ, ਉਹ ਕਹਿੰਦੇ ਅਸੀਂ ਲੈ ਜਾਣਾ ਤੇ ਤੁਹਾਨੂੰ ਫਰਨੀਚਰ ਆਪਣਾ ਲਿਆਉਣਾ ਪੈਣਾ ਜੀ ਸਾਰਾ। ਇਹ ਆਪਾਂ ਤੁਹਾਨੂੰ ਦੱਸ ਦਈਏ। ਬਾਕੀ ਸਾਰੀ ਜਾਣਕਾਰੀ ਲਵਾਂਗੇ। ਗੋਬਰ ਗੈਸ ਬਾਰੇ ਆਪਾਂ ਨੂੰ ਜਾਣਕਾਰੀ ਦੇ ਦਿਓ ਵੀਰੇ ਇੱਕ ਵਾਰ ਜੀ, ਆਜੋ।
ਆਜੋ ਵੀਰੇ, ਤੁਹਾਨੂੰ ਮੈਂ ਜਾ ਕੇ ਦਿਖਾ ਦਿੰਦਾ।
ਠੀਕ। ਸੋ ਵੀਰ ਨੇ ਦੱਸਿਆ ਸੀਗਾ ਵੀ ਆਪਣੇ ਜਿਹੜਾ ਗੋਬਰ ਗੈਸ ਆ, ਵੀਰ ਹੁਣੀ ਇੱਥੇ ਹੀ ਖੁਦ ਤਿਆਰ ਕਰਦੇ ਨੇ, ਉਹਦੇ ਬਾਰੇ ਵੀ ਆਪਾਂ ਸਾਰੀ ਜਾਣਕਾਰੀ ਲਵਾਂਗੇ ਜੀ। ਵੀਰ ਜੀ, ਇਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਗੋਬਰ।
ਇਹ ਵੀਰੇ ਆਹ ਦੇਖੋ, ਜਿਵੇਂ ਮੰਨ ਲਾ ਮੱਝਾਂ ਇੱਥੋਂ ਗੋਹਾ ਵਗੈਰਾ ਪੈ ਚ ਘੋਲ ਦਈਦਾ ਸਾਰਾ, ਇੱਥੋਂ ਘੋਲ ਕੇ ਇਹਦੇ ਹੇਠਾਂ 'ਚ ਜਾ ਕੇ ਬਾਹਰਲੇ ਪਾਸੇ ਡਿੱਗ ਬਣੇ ਹੋਏ ਨੇ, ਓਵਰਫਲੋ ਵਾਲਾ ਜੋ ਵੀ ਆ, ਉੱਥੋਂ ਗੈਸ ਤਿਆਰ ਹੋ ਕੇ ਆਹ ਥੱਲੇ ਜੀ ਪਾਈਪ ਪਾ ਕੇ ਉੱਪਰ ਜਾਂਦਾ ਪਾਈਪ ਪਰਲੇ ਪਾਸਿਓਂ। ਉੱਪਰੋਂ ਇੱਕ ਕਿਚਨ ਦੇ ਵਿੱਚ ਪੁਆਇੰਟ ਉਹਦਾ, ਇੱਕ ਬਾਹਰ ਓਪਨ ਕਿਚਨ ਰੱਖੀ ਹੋਈ ਸਾਡੀ ਗੋਬਰ ਗੈਸ ਵਾਸਤੇ, ਉੱਥੇ ਜਾਂਦੀ ਹੈ ਗੈਸ, ਦੋਨੇ ਪਾਸੇ ਜਾਂਦੀ ਹੈ ਗੈਸ।
ਠੀਕ ਆ। ਵੀ ਯਾਨੀ ਇਹਦਾ ਕੋਈ ਖਤਰਾ ਤਾਂ ਨਹੀਂ ਹੈ ਵੀਰੇ?
ਨਹੀਂ ਨਹੀਂ, ਇਹ ਤੇ ਵੀਰੇ ਅਸੀਂ ਮੰਨ ਲਓ ਸਾਰਾ ਮੱਝਾਂ ਦਾ ਦਲੀਆ ਦੁਲੀਆ, ਸਾਗ, ਸਾਰਾ ਕੁਝ ਹੀ ਗੋਬਰ ਗੈਸ ਤਿਆਰ ਕਰਦੇ ਹਾਂ। ਘੱਟੋ ਅਸੀਂ ਮੰਨ ਲਓ ਸਿਲੰਡਰ ਸਾਲ ਦੇ ਵਿੱਚ ਇੱਕ ਜਾਂ ਦੋ ਮਸਾਂ ਲੈਂਦੇ ਆ, ਬਾਕੀ ਸਾਡਾ ਸਾਰਾ ਗੋਬਰ ਗੈਸ ਤੇ ਤਿਆਰ ਹੁੰਦਾ, ਜੋ ਵੀ ਖਾਣਾ ਪਾਣੀ ਕੁਝ ਵੀ ਆ, ਸਾਰਾ ਗੋਬਰ ਗੈਸ ਤੇ ਬਣਦਾ।
ਮਤਲਬ ਜਿਹੜੇ ਹੁਣ ਮੰਨ ਲਓ ਕੋਈ ਨਵਾਂ ਜਿਹਨਾਂ ਨੇ ਕੋਠੀ ਲੈਣੀ ਰਿਹਾਇਸ਼ ਵਾਸਤੇ ਨਾ, ਉਹਨਾਂ ਨੂੰ ਕੋਈ ਮਤਲਬ ਕੋਈ ਕੰਮ ਸਿੱਖਣਾ ਪੈਂਦਾ ਕਿ ਬਸ ਇਹ ਤੇ ਚੱਲਦਾ ਹੀ ਹੋਇਆ ਪ੍ਰੋਸੈਸ?
ਨਹੀਂ, ਇਹ ਤਾਂ ਵੀਰੇ ਜਿਵੇਂ ਹੁਣ ਗੋਬਰ ਗੈਸ ਆ, ਬਾਹਲੀਆਂ ਮੱਝਾਂ, ਇੱਕ ਸਾਡੇ ਇੱਕ ਗਾਂ ਆ, ਸਾਡਾ ਆਰਾਮ ਨਾਲ ਸਰੀ ਜਾਂਦਾ, ਕੁਝ ਨਹੀਂ, ਬਸ ਇਹਦਾ ਗੋਹਾ ਪਾ ਲੈਣਾ, ਵਿੱਚ ਪਾਣੀ ਪਾ ਕੇ ਘੋਲ ਦੇਣਾ, ਬਸ ਗਾਂ ਆਪੇ ਚਲੇ ਜਾਣਾ ਨੇ, ਕੁਝ ਕਰਨ ਦੀ ਲੋੜ ਨਹੀਂ ਹੈਗੀ।
ਵੀ ਯਾਨੀ ਗੈਸ ਸਿਲੰਡਰ ਦੀ?
ਹਾਂ ਹਾਂ, ਨਾ ਨਾ, ਕੁਝ ਦੀ ਲੋੜ ਨਹੀਂ, ਬਸ ਹਾਂ ਸਿਲੰਡਰ ਕਈ ਵਾਰੀ ਸਿਆਲਾਂ ਚ ਰੱਖ ਲਈਦਾ, ਨਾਲ ਐਡ ਕਰ ਲਈਦਾ। ਹਾਂਜੀ ਹਾਂਜੀ ਹਾਂਜੀ।
ਸੋ ਵੀਰ ਨੇ ਦੱਸਿਆ ਵੀ ਜਿਹੜੇ ਨੇ ਗੈਸ ਦਾ ਸਾਰਾ ਰੋਟੀ ਪਾਣੀ ਹੈ ਨਾ, ਉਹ ਸਾਰਾ ਇਹੀ ਗੈਸ ਤੇ ਤਿਆਰ ਕਰਦੇ ਨੇ। ਦੇਖੋ ਕਿੰਨੀ ਬਚਤ ਹੋ ਰਹੀ ਹੈ, ਇਹ ਹੀ ਆਪਣਾ ਬਹੁਤ ਵੱਡਾ ਫਾਇਦਾ ਵਾ, ਕਿਉਂਕਿ ਮੈਂ ਦੇਖਿਆ ਵੀ ਜ਼ਿਆਦਾਤਰ ਹਰ ਕੋਲੇ ਸਿਸਟਮ ਨਹੀਂ ਲੱਗਿਆ ਹੁੰਦਾ। ਸੋ ਵੀਰ ਲਈ ਵਧੀਆ ਗੱਲ ਆ ਮਿਹਨਤ ਨਾਲ ਤੇ ਜਿਹੜੀ ਇਹ ਗੈਸ ਦੀ ਬਚਤ ਕਰਦੇ ਨੇ ਤੇ ਆਪਣੀ ਆਪ ਤਿਆਰ ਕਰਦੇ ਨੇ। ਜੇ ਤੁਸੀਂ ਇੱਦਾਂ ਕੋਈ ਆਪਣਾ ਡੰਗਰ ਵਗੈਰਾ ਰੱਖਣਾ ਚਾਹੁੰਦੇ ਹੋ, ਰੱਖ ਸਕਦੇ ਹੋ, ਤਾਂ ਤੁਹਾਡੇ ਵਾਸਤੇ ਵਧੀਆ ਗੱਲ ਆ। ਵੀਰ ਹੋਣੀ ਕਹਿੰਦੇ ਸਾਰਾ ਸਿਸਟਮ ਅਸੀਂ ਇੱਦਾਂ ਹੀ ਚੱਲਦਾ ਹੀ ਚਲਾਇਆ ਸਾਰਾ ਦੇ ਦੇਣਾ, ਇੱਥੋਂ ਹੀ ਸਾਰਾ ਕੰਮ ਚਲਾਉਂਦੇ ਨੇ। ਇਹ ਵੀ ਤੁਹਾਡੇ ਇੱਕ ਬਹੁਤ ਬੱਚਤ ਆ ਜੀ, ਤੇ ਇਹ ਵੀ ਤੁਹਾਨੂੰ ਨਾਲ ਜਿਹੜੀ ਸਹੂਲਤ ਆ ਉਹ ਮਿਲੂਗੀ। ਬਾਕੀ ਹੋਰ ਸਾਰੀ ਜਾਣਕਾਰੀ ਲਵਾਂਗੇ, ਸਾਡੇ ਨਾਲ ਲਾਸਟ ਤੱਕ ਜੁੜੇ ਰਹੋ। ਤੇ ਆ ਬਹੁਤ ਸੋਹਣੀ ਛੋਟੀ ਜਿਹੀ ਇੱਕ ਪਾਰਕ ਵੀ ਬਣੀ ਹੋਈ ਹੈ ਜੀ, ਜਿਵੇਂ ਗਰਮੀਆਂ ਦੇ ਵਿੱਚ ਆਪਾਂ ਹਨਾ ਬਾਹਰ ਬੈਠਣਾ ਹੋਵੇ ਹਵਾ ਹਾਰੇ, ਤੇ ਬਹੁਤ ਵਧੀਆ, ਜਾਣੀ ਸਰਦੀ 'ਚ ਧੁੱਪ ਸੇਕਣ ਵਾਸਤੇ ਬਹੁਤ ਸੋਹਣੀ ਲੁੱਕ ਆਈ ਹੈ ਜੀ ਆ ਪਾਰਕ ਦੇ ਨਾਲ ਕੋਠੀ ਦੀ। ਦੇਖ ਸਕਦੇ ਹੋ ਜੀ, ਵਿਹੜਾ ਵੀ ਬਹੁਤ ਵਧੀਆ ਵਾ। ਇੱਧਰ ਆਪਣੇ ਗੱਡੀਆਂ ਖੜਾਉਣ ਵਾਸਤੇ ਹੋ ਗਿਆ, ਗੱਡੀਆਂ, ਸਕੂਟਰ, ਮੋਟਰਸਾਈਕਲ ਵਗੈਰਾ ਹੋ ਗਏ ਜੀ। ਤੇ ਇੱਧਰ ਪਾਰਕ ਹੋ ਗਈ ਜੀ, ਇਹਦੇ ਵਿੱਚ ਤੁਸੀਂ ਝੂਲਾ ਵਗੈਰਾ ਵੀ ਲਾ ਕੇ ਬਹੁਤ ਵਧੀਆ ਜਾਣੀ ਲੱਗ ਸਕਦੀ ਆ, ਤੁਹਾਡੀ ਚੁਆਇਸ ਆ। ਤੇ ਤੁਸੀਂ ਦੇਖ ਸਕਦੇ ਹੋ ਛੋਟੀ ਜਿਹੀ ਪਾਰਕ ਬਣੀ ਹੋਈ ਬਹੁਤ ਵਧੀਆ ਜੀ। ਲਓ ਜੀ, ਆਪਾਂ ਇੱਥੋਂ ਹੁਣ ਐਂਟਰੀ ਕਰਾਂਗੇ ਜੀ। ਸਟਾਰਟਿੰਗ ਤੇ ਇਹ ਹੈਗਾ ਕਿ ਬੈੱਡਰੂਮ ਬਹੁਤ ਵਧੀਆ ਤਿਆਰ ਕੀਤਾ ਹੋਇਆ ਜੀ। ਸਾਰੇ ਕੋਠੀ ਦੇ ਵਿੱਚ ਮੈਂ ਦੇਖਿਆ ਘੁੰਮ ਫਿਰ ਕੇ ਵਾਲਪੇਪਰ ਲੱਗਿਆ ਹੋਇਆ, ਕੁਛ ਵੀ ਕਰਨ ਦੀ ਲੋੜ ਨਹੀਂ, ਪੱਖੇ ਵਗੈਰਾ ਲੱਗੇ ਹੋਏ ਨੇ, ਬਹੁਤ ਵਧੀਆ ਹਵਾਦਾਰ ਕੋਠੀ ਆ, ਬਹੁਤ ਵਧੀਆ ਬਣੀ ਹੋਈ ਆ, ਨਕਸ਼ਾ ਵੀ ਵਧੀਆ ਤਿਆਰ ਕੀਤਾ ਤੇ ਟਾਈਲਾਂ ਵਗੈਰਾ ਸਾਰੀ ਕੋਠੀ 'ਚ ਲੱਗੀ ਹੋਈਆਂ ਨੇ। ਦੇਖੋ ਤੁਸੀਂ ਦੇਖ ਸਕਦੇ ਹੋ ਜੀ ਵੀ ਜਾਣੀ ਕੁਛ ਵੀ ਕਰਨ ਦੀ ਲੋੜ ਨਹੀਂ। ਇਹ ਆ ਬੈੱਡਰੂਮ, ਸਾਰੀ ਕੋਠੀ ਦੇ ਵਿੱਚ ਮੈਂ ਘੁੰਮ ਫਿਰ ਕੇ ਦੇਖਿਆ ਵਾਲਪੇਪਰ ਲੱਗਿਆ ਹੋਇਆ, ਕੁਛ ਵੀ ਜਾਣੀ ਕਰਨ ਦੀ ਲੋੜ ਨਹੀਂ, ਵੀ ਤਿਆਰ ਆ, ਤੁਸੀਂ ਲਿਆ ਕੇ ਆਪਣਾ ਫਰਨੀਚਰ ਰੱਖਣਾ ਬਸ, ਰਿਹਾਇਸ਼ ਸ਼ੁਰੂ ਕਰ ਦੇਣੀ ਹੈ। ਲਓ ਜੀ, ਹੁਣ ਆਪਾਂ ਅੰਦਰ ਆ ਚੁੱਕੇ ਹਾਂ ਜੀ। ਇੱਕ ਸਾਹਮਣੇ ਹੋ ਗਿਆ ਜੀ ਬੈੱਡਰੂਮ, ਠੀਕ ਹੈ ਜੀ, ਉਧਰ ਬਾਥਰੂਮ ਉਹਦੇ ਨਾਲ ਅਟੈਚ ਆ ਜੀ, ਤੇ ਇੱਧਰ ਸਟੋਰ ਆ। ਤੇ ਸਾਰਾ ਵਾਲਪੇਪਰ ਲੱਗਿਆ ਹੋਇਆ ਵਧੀਆ, ਟਾਈਲਾਂ ਲੱਗੀਆਂ ਹੋਈਆਂ ਨੇ, ਸੋਫੇ, ਇਹ ਜਿਹੜਾ ਫਰਨੀਚਰ ਆ ਇਹ ਇਹਨਾਂ ਵੱਲੋਂ ਨਹੀਂ ਦਿੱਤਾ ਜਾਣਾ, ਇਹ ਤੁਹਾਨੂੰ ਆਪਣਾ ਲਿਆਉਣਾ ਪੈਣਾ ਜੀ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਲੱਗ ਰਿਹਾ ਜੀ, ਯਾਨੀ ਬਾਕੀ ਸਾਰਾ ਤਿਆਰ ਆ ਜੀ ਫਰਨੀਚਰ। ਤੇ ਇੱਕ ਐਂਟਰੀ ਆਪਾਂ ਇੱਧਰੋਂ ਵੀ ਕਰ ਸਕਦੇ ਹਾਂ ਜੀ, ਆਹ ਗੇਟ ਲੱਗਿਆ, ਇੱਧਰੋਂ ਵੀ ਐਂਟਰੀ ਹੈਗੀ ਹੈ ਜੀ ਆਉਣ ਦੀ। ਤੇ ਇੱਧਰ ਨਾਲ ਹੀ ਬਣਿਆ ਕਿਚਨ, ਕਿਚਨ ਵੀ ਬਹੁਤ ਵਧੀਆ ਬਣਿਆ ਹੋਇਆ ਜੀ, ਪੂਰਾ ਤਿਆਰ ਆ ਜੀ ਕਿਚਨ, ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ। ਸੋ ਬਹੁਤ ਸੋਹਣਾ ਕਿਚਨ ਬਣਿਆ ਹੋਇਆ ਜੀ, ਹਵਾਦਾਰ। ਤੇ ਤੁਸੀਂ ਦੇਖ ਸਕਦੇ ਹੋ ਜੀ ਸਾਰੇ ਯਾਨੀ ਕੋਠੀ ਦੇ ਵਿੱਚ ਟਾਈਲਾਂ ਲੱਗੀਆਂ ਹੋਈਆਂ ਨੇ ਜੀ, ਕੁਛ ਕਰਨ ਦੀ ਲੋੜ ਨਹੀਂ, ਤਿਆਰ ਆ ਬਿਲਕੁਲ। ਤੇ ਆ ਰਸਤਾ ਉੱਪਰ ਜਾਣ ਲਈ ਪੌੜੀਆਂ ਬਣੀਆਂ ਹੋਈਆਂ ਨੇ ਜੀ।
ਬਣੇ ਹੋਏ ਜੀ। ਸੋ ਇਹ ਬੈੱਡਰੂਮ ਆ ਜੀ, ਇਹਦੇ ਨਾਲ ਟਾਇਲਟ ਬਾਥਰੂਮ ਅਟੈਚ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਇਹ ਵੀ ਤਿਆਰ ਆ ਕਮਰਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਵਾਲਪੇਪਰ ਲੱਗਿਆ ਹੋਇਆ, ਟਾਈਲਾਂ ਵਗੈਰਾ ਲੱਗੀ ਹੋਈਆਂ ਨੇ ਜੀ। ਬਹੁਤ ਸੋਹਣਾ ਕੰਬੀਨੇਸ਼ਨ, ਕਲਰ ਮੈਚਿੰਗ ਬਣਾਇਆ ਹੋਇਆ ਰੂਮ ਦਾ। ਤੇ ਇਹ ਬੈੱਡਰੂਮ ਆ ਜੀ, ਬਹੁਤ ਵਧੀਆ ਤਿਆਰ ਕੀਤਾ ਆ। ਤੇ ਇਹਦੇ ਵਿੱਚ ਵੀ ਜਿਹੜਾ ਟਾਈਲਾਂ ਲੱਗੀਆਂ ਹੋਈਆਂ ਨੇ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਜਾਣੀ ਤਿਆਰ ਆ ਬਿਲਕੁਲ ਜੀ। ਤੇ ਇਹ ਵਾਲਾ ਹੈਗਾ ਜੀ ਸਟੋਰ, ਤੁਸੀਂ ਇਹਨੂੰ ਰੂਮ ਵੀ ਬਣਾ ਸਕਦੇ ਹੋ ਜੀ। ਸੋ ਇਹ ਸੀਗਾ ਜੀ ਸਟੋਰ। ਤੇ ਇੱਧਰ ਬਣਿਆ ਹੋਇਆ ਅੱਗੇ ਪੂਜਾ ਰੂਮ, ਪੂਜਾ ਰੂਮ ਬਣਿਆ ਹੋਇਆ ਜੀ ਇੱਧਰ, ਤੁਸੀਂ ਦੇਖ ਸਕਦੇ ਹੋ ਜੀ। ਸੋ ਇਹ ਸਟੋਰ ਸੀਗਾ ਜੀ, ਪਰਛੱਤੀ ਵੀ ਬਣੀ ਹੋਈ ਹੈ ਜੀ ਸਮਾਨ ਰੱਖਣ ਵਾਸਤੇ। ਅੰਦਰ ਖੜੇ ਆ ਬਿਲਕੁਲ ਕੋਠੀ ਦੇ ਸੈਂਟਰ ਦੇ ਵਿੱਚ। ਇੱਧਰ ਵੀ ਕਿਚਨ ਬਣਿਆ ਹੋਇਆ, ਇੱਧਰ ਬੈੱਡਰੂਮ ਸਾਹਮਣੇ ਦੇ ਵਿੱਚ ਦੇਖ ਰਹੇ ਹੋ। ਇਹ ਡਰਾਇੰਗ ਰੂਮ ਬਣਿਆ ਹੋਇਆ ਜੀ, ਸੋਫਾ ਲੱਗਿਆ ਹੋਇਆ। ਤੇ ਇੱਥੇ ਤੁਹਾਨੂੰ ਸੋਫਾ ਜਿਹੜਾ ਆਪਣਾ ਲਿਆਉਣਾ ਪੈਣਾ, ਜਿਵੇਂ ਦਾ ਵੀ ਤੁਸੀਂ ਤੁਹਾਡੀ ਚੁਆਇਸ ਆ। ਤੇ ਬਾਕੀ ਇਹ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਦੇਖੋ ਕਿੰਨਾ ਵਧੀਆ ਆਪਣੇ ਡਰਾਇੰਗ ਰੂਮ ਬਣਿਆ ਹੋਇਆ, ਵਧੀਆ ਬਣਿਆ ਹੋਇਆ। ਇਹਦੇ ਵਿੱਚ ਵੀ ਸਾਰਾ ਵਾਲਪੇਪਰ ਲੱਗਿਆ ਹੋਇਆ, ਠੀਕ ਆ ਜੀ। ਏਸੀ ਵਗੈਰਾ ਨੇ ਉਹ ਵੀਰ ਉਹਨਾਂ ਨੇ ਲਾਹ ਲੈਣੇ ਨੇ, ਤੁਹਾਨੂੰ ਆਪਣੇ ਲਾਉਣੇ ਪੈਣੇ ਆ। ਤੇ ਯਾਨੀ ਬਹੁਤ ਵਧੀਆ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇੱਧਰ ਸਟੋਰ ਵੀ ਤੁਸੀਂ ਵਰਤ ਸਕਦੇ ਹੋ, ਬੈੱਡਰੂਮ ਵੀ ਬਣਾ ਸਕਦੇ ਹੋ। ਬੈੱਡਰੂਮ ਲੱਗੇ ਹੋਏ ਨੇ ਬੈੱਡ। ਤੇ ਬਾਕੀ ਉੱਪਰਲਾ ਵਿਊ ਵੀ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਯਾਨੀ ਚਾਰੇ ਪਾਸਿਓਂ ਬਹੁਤ ਵਧੀਆ ਸ਼ਾਨਦਾਰ ਕੋਠੀ ਬਣੀ ਆ, ਹਵਾਦਾਰ ਤੇ ਰੌਸ਼ਨੀ ਪੈਂਦੀ ਹੈ ਚਾਰੇ ਪਾਸਿਓਂ, ਕੋਈ ਬਹੁਤੀ ਲਾਈਟਿੰਗ ਦੀ ਲੋੜ ਨਹੀਂ ਪੈਂਦੀ ਜੀ। ਤੇ ਬਾਕੀ ਕਿਚਨ ਬਣਿਆ ਹੋਇਆ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਬਾਕੀ ਹੋਰ ਸਾਰੀ ਜਾਣਕਾਰੀ ਆਪਾਂ ਲੈਂਦੇ ਜਾਵਾਂਗੇ ਵੀਡੀਓ 'ਚ, ਸਾਡੇ ਨਾਲ ਹੋਰ ਜੁੜੇ ਰਹੋ ਲਾਸਟ ਤੱਕ।
ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੀ ਮੇਨ ਐਂਟਰੀ ਆ, ਮੇਨ ਗੇਟ ਦੇ ਨਾਲ ਏ ਇਧਰਲੀ ਸਾਈਡ ਕਾਫੀ ਵੱਡੀ ਵਧੀਆ ਜਗ੍ਹਾ ਬਣੀ ਹੋਈ ਆ। ਵੀਰੇ, ਸਾਹਮਣੇ ਬਾਥਰੂਮ ਨੇ?
ਹਾਂਜੀ ਵੀਰੇ, ਬਾਥਰੂਮ ਨਾਲ ਟਾਇਲਟ ਵੀ ਅਟੈਚ ਆ।
ਠੀਕ ਆ। ਇੱਧਰ ਹੀ ਬਣੇ ਨੇ, ਡਬਲ ਡਬਲ ਆ ਜਾਣੀ, ਹਾਂ।
ਤੇ ਨਾਲ ਹੀ ਇੱਧਰ ਜੋ ਵੀ ਸਮਰਸੀਬਲ ਆ, ਓਪਨ ਕਿਚਨ ਆ ਜਿਹੜੀ ਬਾਹਰੇ, ਗੋਬਰ ਗੈਸ ਦਾ ਪੁਆਇੰਟ ਉੱਧਰ ਵੀ ਆਉਂਦਾ, ਬਾਹਰਲੇ ਮਗਰ ਬਣੀ ਆ ਕਿਚਨ ਆਪਣੀ, ਸਾਰਾ ਕੁਝ ਇੱਧਰ ਹੀ ਆ। ਵਾਸ਼ਿੰਗ ਮਸ਼ੀਨ ਜੋ ਵੀ ਇੱਥੇ ਸਾਰਾ ਪੁਆਇੰਟ ਸਾਰੇ ਲੱਗੇ ਹੋਏ ਨੇ ਟੂਟੀਆਂ ਵਗੈਰਾ ਦੇ।
ਠੀਕ ਹੈ ਜੀ।
ਹਾਂਜੀ।
ਸੋ ਵੀਰ ਨੇ ਦੱਸਿਆ ਵੀ ਜਿਹੜੀ ਪਾਣੀ ਦੀ ਸਪਲਾਈ ਉਹ ਵੀ ਬਹੁਤ ਵਧੀਆ ਵਾ, ਤੁਹਾਨੂੰ ਉਹਦੇ ਵਿੱਚ ਵੀ ਕੋਈ ਦਿੱਕਤ ਆਉਣ ਵਾਲੀ ਨਹੀਂ ਕਿ ਬਿਜਲੀ ਦੀ ਸਪਲਾਈ ਆ ਉਹ ਵੀ ਸਾਰੀ ਕੋਠੀ ਦੇ ਵਿੱਚ ਆ, ਤੇ ਬਾਕੀ ਕੋਠੀ ਵੀ ਸਾਰੀ ਹਵਾਦਾਰ ਆ। ਤੇ ਇੱਧਰ ਵੀ ਆਪਣੇ ਬਾਥਰੂਮ ਟਾਇਲਟ ਜਾਣੀ ਡਬਲ ਨੇ, ਇੱਧਰ ਵੀ ਬਣੇ ਹੋਏ ਨੇ। ਹਰ ਚੀਜ਼ ਦੀ ਸਹੂਲਤ ਹੈ ਇੱਥੇ ਤੁਹਾਨੂੰ। ਸਟੋਰ ਵੀ ਹੈਗਾ ਜੀ, ਪਾਰਕਿੰਗ ਵਾਸਤੇ ਗੱਡੀਆਂ ਖੜਾਉਣ ਵਾਸਤੇ ਵੀ ਰੂਮ ਬਣਿਆ ਹੋਇਆ, ਬਾਕੀ ਤੁਸੀਂ ਡੰਗਰ ਵੱਛਾ ਰੱਖਣਾ ਉਹਦੇ ਵਾਸਤੇ ਵੀ ਜਗ੍ਹਾ ਬਣੀ ਹੋਈ ਆ, ਪਾਰਕ ਵੀ ਹੈਗੀ ਆ, ਮੂਹਰੇ ਖੁੱਲ੍ਹਾ ਡੁੱਲਾ ਵਿਹੜਾ ਵੀ ਬਣਿਆ ਹੋਇਆ, ਰੂਮ ਬੈੱਡਰੂਮ ਸਾਰੇ ਜਿਹੜੀ ਸਹੂਲਤ ਆ ਇੱਥੇ। ਤੁਹਾਨੂੰ ਕੋਈ ਇੱਥੇ ਕੋਈ ਨਵਾਂ ਪੈਸਾ ਲਾਉਣ ਦੀ ਲੋੜ ਨਹੀਂ। ਸਕਰੀਨ ਤੇ ਨੰਬਰ ਚੱਲਦਾ, ਵੀਰ ਨਾਲ ਤੁਸੀਂ ਜੋ ਵੀ ਰੇਟ ਆ, ਵੀਰ ਹੋਣੀ ਕਹਿੰਦੇ ਅਸੀਂ ਬਈ ਫੋਨ ਤੇ ਇਦਾਂ ਨਹੀਂ ਸ਼ੋਅ ਕਰਨਾ, ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਤੁਹਾਨੂੰ ਸਾਰੀ ਜਾਣਕਾਰੀ ਦੇਣਗੇ ਵੀਰ ਹੋਣੀ, ਰੇਟ ਬਾਰੇ ਵੀ ਦੱਸ ਦੇਣਗੇ, ਤੁਹਾਨੂੰ ਆ ਕੇ ਮੌਕੇ ਤੇ ਬੁਲਾ ਕੇ ਸਾਰੀ ਕੋਠੀ ਆਪ ਘੁਮਾ ਕੇ ਦਿਖਾਉਣਗੇ, ਸਾਰੀ ਚੀਜ਼ ਬਾਰੇ ਜਾਣਕਾਰੀ ਦੇਵਾਂਗੇ। ਵੀਡੀਓ 'ਚ ਅਸੀਂ ਜਿੰਨਾ ਕੁ ਹੋ ਸਕਿਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਇੱਕ ਵਾਰ ਤੁਹਾਨੂੰ ਜ਼ਰੂਰ ਇੱਥੇ ਆਉਣਾ ਪੈਣਾ, ਵੀਰ ਨਾਲ ਸੰਪਰਕ ਕਰਨਾ ਪੈਣਾ। ਤੇ ਇੱਕ ਤੁਹਾਨੂੰ ਜੇ ਤੁਸੀਂ ਸੋਚਦੇ ਹੋ ਤਾਂ ਬੇਨਤੀ ਆ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਹੁਤ ਵਧੀਆ ਮੌਕੇ ਤੇ ਕੋਠੀ ਆ ਤੇ ਬਹੁਤ ਵਧੀਆ ਜਿਹੜੀ ਭਾਅ ਜੇ ਨਾਲ ਆਪਾਂ ਵੀਰ ਹੋਣੀ ਕਹਿੰਦੇ ਆਪਾਂ ਕਰ ਲਾਂਗੇ ਰੇਟ, ਕੋਈ ਦਿੱਕਤ ਨਹੀਂ। ਸਕਰੀਨ ਤੇ ਨੰਬਰ ਤੁਹਾਨੂੰ ਮਿਲਾਉਣਾ ਪੈਣਾ। ਤੇ ਬਾਕੀ ਹੋਰ ਵੀ ਜੇ ਤੁਸੀਂ ਕੋਈ ਜਾਣਕਾਰੀ ਲੈਣੀ ਆ, ਸਕਰੀਨ ਤੇ ਨੰਬਰ ਤੇ ਰਾਹੀਂ ਤੁਹਾਨੂੰ ਮਿਲਣੀ ਆ। ਸੋ ਇਹ ਮਕਾਨ ਆਪਾਂ ਕੋਠੀ ਕਦੋਂ ਬਣੀ, ਇਹ ਵੀ ਜਾਣਕਾਰੀ ਲੈ ਲਾਂਗੇ। ਵੀਰ ਜੀ, ਕਦੋਂ ਤਿਆਰ ਕਰਾਈ ਸੀ ਆਪਾਂ ਕੋਠੀ?
ਇਹ ਵੀਰੇ ਆਪਾਂ ਨੇ 2014 ਚ ਰੈਡੀ ਕੀਤਾ ਸਾਰੇ ਜੋ ਵੀ ਆ, ਤੇ ਹੁਣ ਦੁਬਾਰਾ ਜਿਹੜੀ ਆਪਾਂ ਕਰਾਈ ਆ, ਜੋ ਵੀ ਮਾੜਾ ਮੋਟਾ ਰੰਗ ਜੋ ਵੀ ਸੀ ਉਹ ਹੁਣ ਕਰਵਾਇਆ ਤੋਂ 6 ਮਹੀਨੇ ਪਹਿਲਾਂ ਹੀ ਸਾਰਾ ਕੁਝ। ਹਾਂਜੀ।
ਸੋ ਵੀਰ ਨੇ ਦੱਸਿਆ ਵੀ ਜਿਹੜੀ ਕੋਠੀ ਦੀ ਸ਼ੁਰੂਆਤ ਇਹਨਾਂ ਨੇ ਬਣਾਈ ਸੀ 2014 ਦੇ ਵਿੱਚ, ਉਸ ਤੋਂ ਬਾਅਦ ਹੁਣ 5-6 ਮਹੀਨੇ ਹੋਏ ਨੇ, ਬਾਕੀ ਸਾਰਾ ਕੁਝ ਇਹਨਾਂ ਨੇ ਹੁਣ ਵਾਲਪੇਪਰ ਵੀ ਨਵੇਂ ਹੀ ਲਵਾਏ ਨੇ ਤੇ ਜੰਗਲਾ ਵਗੈਰਾ ਪੌੜੀਆਂ ਦਾ ਹੋਰ ਵੀ ਜਾਣੀ ਕਾਫੀ ਕੁਝ ਨੇ ਨਵਾਂ ਹੀ ਹੁਣੇ ਤਿਆਰ ਕਰਾਇਆ, ਵਧੀਆ ਮਟੀਰੀਅਲ ਲਵਾਇਆ ਸਾਰੀ ਕੋਠੀ ਦੇ ਵਿੱਚ। ਤੁਹਾਨੂੰ ਆ ਕੇ ਇੱਕ ਵਾਰ ਜ਼ਰੂਰ ਦੇਖੋ ਜੀ ਤੁਸੀਂ ਆ ਕੇ, ਤੇ ਵੀਰ ਹੋਣਾਂ ਦਾ ਨੰਬਰ ਚੱਲਦਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।